ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਘਰ ਤੂੰ ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਘਰ ਤੂੰ ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ।
ਕਿਤੇ ਘਰ ਤੂੰ ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਘਰ ਤੂੰ ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ।
ਕਿਤੇ ਮੇਰੀ ਵੀ ਝੋਲੀ ਖੈਰ ਪਾ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਮੇਰੀ ਵੀ ਝੋਲੀ ਖੈਰ ਪਾ, ਗੁਰੂ ਜੀ ਤੇਰਾ ਰਾਹ ਤੱਕਦੀ।
ਕਿਤੇ ਮੇਰੀ ਵੀ ਝੋਲੀ ਖੈਰ ਪਾ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਮੇਰੀ ਵੀ ਝੋਲੀ ਖੈਰ ਪਾ, ਗੁਰੂ ਜੀ ਤੇਰਾ ਰਾਹ ਤੱਕਦੀ।
ਲੋਕੀ ਮੈਨੂੰ ਕਹਿਣ ਗੁਰੂ ਘਰ ਆਉਣਾ ਏ, ਲੋਕੀ ਮੈਨੂੰ ਕਹਿਣ ਗੁਰੂ ਘਰ ਆਉਣਾ ਏ।
ਲੋਕੀ ਮੈਨੂੰ ਕਹਿਣ ਗੁਰੂ ਘਰ ਆਉਣਾ ਏ, ਲੋਕੀ ਮੈਨੂੰ ਕਹਿਣ ਗੁਰੂ ਘਰ ਆਉਣਾ ਏ।
ਅੱਜ ਤੇਰੀ ਕੁੱਲੀ ਨੂੰ ਭਾਗ ਗੁਰਾਂ ਲਾਉਣਾ ਏ, ਅੱਜ ਤੇਰੀ ਕੁੱਲੀ ਨੂੰ ਭਾਗ ਗੁਰਾਂ ਲਾਉਣਾ ਏ।
ਅੱਜ ਤੇਰੀ ਕੁੱਲੀ ਨੂੰ ਭਾਗ ਗੁਰਾਂ ਲਾਉਣਾ ਏ, ਅੱਜ ਤੇਰੀ ਕੁੱਲੀ ਨੂੰ ਭਾਗ ਗੁਰਾਂ ਲਾਉਣਾ ਏ।
ਮੇਰੇ ਮਨ ਵਿੱਚ ਹੀ ਸੱਚੀ ਚਾਅ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਘਰ ਤੂੰ ਨਿਮਾਣੀ ਦਿਆ,
ਗੁਰੂ ਜੀ ਤੇਰਾ ਰਾਹ ਤੱਕਦੀ।
ਕਿਤੇ ਘਰ ਤੂੰ ਨਿਮਾਣੀ ਦਿਆ,
ਗੁਰੂ ਜੀ ਤੇਰਾ ਰਾਹ ਤੱਕਦੀ।
ਸੁੱਖਾਂ ਸੁੱਖ ਦੀ ਨੂੰ ਦਿਨ ਅੱਜ ਆਇਆ ਏ, ਸੁੱਖਾਂ ਸੁੱਖ ਦੀ ਨੂੰ ਦਿਨ ਅੱਜ ਆਇਆ ਏ।
ਸੁੱਖਾਂ ਸੁੱਖ ਦੀ ਨੂੰ ਦਿਨ ਅੱਜ ਆਇਆ ਏ, ਸੁੱਖਾਂ ਸੁੱਖ ਦੀ ਨੂੰ ਦਿਨ ਅੱਜ ਆਇਆ ਏ।
ਸਤਿਗੁਰੂ ਪੂਰਿਆਂ ਨੇ ਘਰ ਫੇਰਾ ਪਾਇਆ ਏ, ਸਤਿਗੁਰੂ ਪੂਰਿਆਂ ਨੇ ਘਰ ਫੇਰਾ ਪਾਇਆ ਏ।
ਸਤਿਗੁਰੂ ਪੂਰਿਆਂ ਨੇ ਘਰ ਫੇਰਾ ਪਾਇਆ ਏ, ਸਤਿਗੁਰੂ ਪੂਰਿਆਂ ਨੇ ਘਰ ਫੇਰਾ ਪਾਇਆ ਏ।
ਸੋਹਣਾ ਜਿਹਾ ਆਸਣ ਸਜਾ, ਗੁਰੂ ਜੀ ਤੇਰਾ ਰਾਹ ਤੱਕਦੀ। ਕਿਤੇ ਘਰ ਤੋਂ ਨਿਮਾਣੀ ਦਿਆ,
ਗੁਰੂ ਜੀ ਤੇਰਾ ਰਾਹ ਤੱਕਦੀ, ਕਿਤੇ ਘਰ ਤੂੰ ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ।
ਸਤਿਗੁਰੂ ਪਿਆਰੇ ਘਰ ਮੇਰੇ ਆਏ ਨੇ, ਸਤਿਗੁਰੂ ਪਿਆਰੇ ਘਰ ਮੇਰੇ ਆਏ ਨੇ।
ਸਤਿਗੁਰੂ ਪਿਆਰੇ ਘਰ ਮੇਰੇ ਆਏ ਨੇ, ਸਤਿਗੁਰੂ ਪਿਆਰੇ ਘਰ ਮੇਰੇ ਆਏ ਨੇ।
ਪਿਆਰੀਆਂ ਸੰਗਤਾਂ ਨੇ ਦਰਸ਼ਨ ਪਾਏ ਨੇ, ਪਿਆਰੀਆਂ ਸੰਗਤਾਂ ਨੇ ਦਰਸ਼ਨ ਪਾਏ ਨੇ।
ਪਿਆਰੀਆਂ ਸੰਗਤਾਂ ਨੇ ਦਰਸ਼ਨ ਪਾਏ ਨੇ, ਪਿਆਰੀਆਂ ਸੰਗਤਾਂ ਨੇ ਦਰਸ਼ਨ ਪਾਏ ਨੇ।
ਬੰਦਗੀ ਦੀ ਦਾਤ ਝੋਲੀ ਪਾ, ਗੁਰੂ ਜੀ
ਤੇਰਾ ਰਾਹ ਤੱਕਦੀ, ਕਿਤੇ ਘਰ ਤੂੰ ਨਿਮਾਣੀ ਦਿਆ,
ਗੁਰੂ ਜੀ ਤੇਰਾ ਰਾਹ ਤੱਕਦੀ, ਕਿਤੇ ਘਰ ਤੂੰ
ਨਿਮਾਣੀ ਦਿਆ, ਗੁਰੂ ਜੀ ਤੇਰਾ ਰਾਹ ਤੱਕਦੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ।